ਬੀਜੇਪੀ ਦੇ ਵੱਲੋਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਛੇ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਜੇਕਰ ਗੱਲ ਗੁਰਦਾਸਪੁਰ ਦੀ ਕੀਤੀ ਜਾਵੇ ਤਾਂ ਗੁਰਦਾਸਪੁਰ ਤੋਂ ਦਿਨੇਸ਼ ਸਿੰਘ ਬੱਬੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਜਿਸ ਤੋਂ ਬਾਅਦ ਦਿਨੇਸ਼ ਸਿੰਘ ਬੱਬੂ ਦੇ ਕਰੀਬੀਆਂ ਦੇ ਵੱਲੋਂ ਜਸ਼ਨ ਮਨਾਇਆ ਗਿਆ, ਪਟਾਕੇ ਚਲਾਏ ਗਏ, ਢੋਲ ਦੀ ਥਾਪ ਤੇ ਭੰਗੜੇ ਤੱਕ ਪਾਏ ਗਏ। ਵੱਡੀ ਗੱਲ ਹੈ ਕਿ ਐਮਪੀ ਸਨੀ ਦਿਓਲ ਦੀ ਟਿਕਟ ਕੱਟ ਕੇ ਦਿਨੇਸ਼ ਸਿੰਘ ਬੱਬੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਜੋ ਕਿ ਸੁਜਾਨਪੁਰ ਤੋਂ ਵਿਧਾਇਕ ਰਹਿ ਚੁੱਕੇ ਨੇ। ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਜਿਹੜੇ ਨੇ ਬੀਜੇਪੀ ਦੇ ਵੱਲੋਂ ਚੋਣ ਲੜਦੇ ਨੇ ਅਤੇ ਜਿੱਤ ਵੀ ਜਾਂਦੇ ਨੇ, ਪਰ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਉਹਨਾਂ ਨੂੰ ਹਰਾ ਦਿੰਦੇ ਨੇ। ਪਰ ਹੁਣ ਇੱਕ ਵਾਰ ਫਿਰ ਤੋਂ ਬੀਜੇਪੀ ਦੇ ਵੱਲੋਂ ਦਿਨੇਸ਼ ਸਿੰਘ ਬੱਬੂ ਤੇ ਭਰੋਸਾ ਜਤਾਇਆ ਗਿਆ ਤੇ ਇਸ ਮੌਕੇ ਤੇ ਉਹ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਮੈਂ ਪਾਰਟੀ ਹਾਈ ਕਮਾਂਡ ਦਾ ਆਭਾਰ ਵਿਅਕਤ ਕਰਨਾ, ਜਿਨ੍ਹਾਂ ਨੇ ਇੱਕ ਵਰਕਰ ਨੂੰ ਮੌਕਾ ਦਿੱਤਾ। ਮੈਂ ਕਦੀ ਆਪਣੇ ਆਪ ਨੂੰ ਐਮਐਲਏ ਨਹੀਂ ਸਮਝਿਆ, ਮੈਂ ਪਾਰਟੀ ਦਾ ਵਰਕਰ ਸਮਝਿਆ। ਮੈਂ ਤਾਂ ਇਸ ਲਈ ਵੀ ਇਹ ਕਹਿੰਦਾ ਵੀ ਜੇ ਪਾਰਟੀ ਹਾਈ ਕਮਾਂਡ ਟਿਕਟ ਜਿਹਨੂੰ ਵੀ ਦੇਗੀ, ਆਪਾਂ ਪਾਰਟੀ ਨਾਲ ਚੱਲਣਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ, ਉਹਦੇ ਵਾਸਤੇ ਅਸੀਂ ਜ਼ੋਰ ਲਗਾਉਣਾ।
ਹਾਂਜੀ, ਅਹ ਸਨੀ ਦਿਓਲ ਦਾ ਨੁਕਸਾਨ ਹੋਏਗਾ ਤੁਹਾਨੂੰ ਜੇ ਪੰਜ ਸਾਲ ਨਜ਼ਰ ਨਹੀਂ ਆਏ?
ਦੇਖੋ, ਇਹ ਗੱਲ ਤੁਸੀਂ ਰਕੇਸ਼ ਦਿਓ, ਸਨੀ ਦਿਓਲ ਜੀ ਨੇ ਆਉਂਦੇ ਰਹੇ ਨੇ, ਇਹ ਨਹੀਂ ਗੱਲ ਵੀ ਨਹੀਂ ਆਉਂਦੇ ਰਹੇ। ਪਹਿਲੇ ਵੀ ਐਮਪੀ ਬੰਦੇ ਕਿੰਨੇ ਆਉਂਦੇ ਰਹੇ ਨੇ, ਲੇਕਿਨ ਠੀਕ ਹੈ, ਕੋਈ ਕਮੀ ਪੇਸ਼ੀ ਰਹੀ ਹੋਈ ਹੈ, ਲੇਕਿਨ ਆਉਣ ਵਾਲੇ ਟਾਈਮ 'ਚ ਅਸੀਂ ਉਹ ਕਮੀਆਂ ਪੇਸ਼ੀਆਂ ਦੂਰ ਕਰਾਂਗੇ। ਜਿਹੜੀ ਜਿਹੜੀਆਂ ਕੋਈ ਕਮੀ ਪੇਸ਼ੀ, ਜੋ ਲੋਕਾਂ ਦੀ ਡਿਮਾਂਡ, ਇੱਕ ਇੱਕ ਡਿਮਾਂਡ ਪੂਰੀ ਕਰਾਂਗੇ। ਔਰ ਤੁਸੀਂ ਦੇਖੋ, ਸੁਜਾਨਪੁਰ ਸੁਜਾਨਪੁਰ 'ਚ ਜਿਸਲੇ ਮੈਂ ਐਮਐਲਏ ਸਾ, ਉਸਲੇ ਦੇਖੋ ਕਿੰਨੇ ਕੰਮ ਹੋਏ ਨਾ। ਕਦੀ ਕਾਲਜ ਨਹੀਂ ਬਣਿਆ ਇੱਥੇ, I T I ਬਣਿਆ, ਠੀਕ ਹੈ ਜੀ, ਲੀਚੀ ਜ਼ੋਨ ਬਣਿਆ, ਸਟੇਡੀਅਮ ਬਣਿਆ, ਸਾਰੇ ਕੰਮ ਹੋਏ ਉਸ ਵੇਲੇ। ਨਵੀਆਂ ਸੜਕਾਂ ਬਣੀਆਂ, ਅੱਜ ਤੇ ਰਿਪੇਅਰ ਵੀ ਸੜਕਾਂ ਹੋਇਆ ਕਰਦੀਆਂ। ਇਸ ਕਰਕੇ ਆਪਣਾ ਕੋਈ ਨੁਮਾਇੰਦਾ ਬਣੇ ਨਾ ਜੀ ਲੋਕਲ, ਜਿੱਦਾਂ ਪਾਰਟੀ ਹਾਈ ਕਮਾਂਡ ਦਾ ਮਨ 'ਚ ਇਹ ਵੀ ਲੋਕਲ ਕੈਂਡੀਡੇਟ ਦੇਣਾ, ਤੇ ਉਹਦੇ ਕੰਮ ਹੋਣੇ ਹੋਣੇ ਨੇ ਔਰ ਲੋਕਾਂ ਦੀ ਹਰ ਇੱਕ ਡਿਮਾਂਡ ਪੂਰੀ ਕਰਾਂਗੇ ਜਿੱਦਾਂ ਮਰਜ਼ੀ ਕਰਕੇ।
ਤੇ ਪੰਜਾਬ 'ਚ ਅੱਜ ਵੀ ਕਿਸਾਨ ਧਰਨੇ ਬੈਠੇ, ਬੀਜੇਪੀ ਨੂੰ ਨੁਕਸਾਨ ਹੋਏਗਾ ਇਹਦਾ?
ਦੇਖੋ, ਆਪਾਂ ਕਿਸਾਨ, ਮੈਂ ਵੀ ਕਿਸਾਨ ਹਾਂ। ਪਾਰਟੀ ਹਾਈ ਕਮਾਂਡ ਨੇ ਪੰਜ ਫਸਲਾਂ ਤੇ ਐਮਐਸਪੀ ਕਿਹਾ ਵੀ ਇਹ ਦੇਣੀ ਹੈ ਔਰ ਉਹ ਪੰਜ ਫਸਲਾਂ ਤੇ ਐਮਐਸਪੀ ਦੇਣ ਦੇ ਵੀ ਤਿਆਰ ਹੈ। ਬਾਕੀ ਹੋਰ ਜਿਹੜੀਆਂ ਫਸਲਾਂ ਕਹਿੰਦੇ ਨਾ, ਅਸੀਂ ਪਾਰਟੀ ਮਤਲਬ ਦਿੱਲੀ ਹਾਈ ਕਮਾਂਡ ਨਾਲ ਗੱਲ ਕਰਨੇ ਆ, ਕਿਸਾਨਾਂ ਦੇ ਅਸੀਂ ਨਾਲ ਹੈ, ਹਮੇਸ਼ਾ ਨਾਲ ਹੈ। ਲੇਕਿਨ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰੇ ਕਰਦੇ ਨੇ ਔਰ ਖਾਸ ਕਰ ਦੇਖੋ, ਪੰਜਾਬ ਦਾ ਇੰਨਾ ਬੁਰਾ ਹਾਲ ਅੱਜ, ਕੋਈ ਸਾਰੀ ਇੰਡਸਟਰੀ ਚੱਲ ਗਈ ਇੱਥੋਂ, ਕੋਈ ਕੰਮ ਨਹੀਂ ਹੋਇਆ ਕਰਦਾ। ਆਪਾਂ ਚਾਹੁੰਦੇ ਹਾਂ ਕਿ ਪੰਜਾਬ 'ਚ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ। ਡਰੱਗਸ ਦਾ ਦੇਖੋ ਕਿੰਨਾ ਵੱਡਾ ਇਸ਼ੂ ਹੈ ਕਰਕੇ, ਆਪਣੇ ਜਿਹੜਾ ਇਹ ਹੈ ਰੇਤ ਬਜਰੀ ਦਾ ਇਸ਼ੂ ਹੈ, ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਆਪਣਾ ਆਪਣਾ ਐਮਪੀ ਇੱਥੋਂ ਬਣਦਾ ਤੇ ਕੋਈ ਮੁਸ਼ਕਿਲ ਨਹੀਂ, ਸਾਰੇ ਸੈਂਟਰ ਸਰਕਾਰ ਸਾਡੀ ਬਣਨੀ ਹੈ ਮੋਦੀ ਜੀ ਨੇ।
ਤੇ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੋਗੇ ਹੁਣ?
ਦੇਖੋ, ਸਭ ਤੋਂ ਪਹਿਲੇ ਇਹ ਹੈ ਕਿ ਕੋਈ ਨਾ ਕੋਈ ਹੈਲਥ ਬਾਰੇ ਪੀਜੀਆਈ ਮਿਨੀ ਸੈਂਟਰ ਸੈਟਲਾਈਟ ਸੈਂਟਰ ਲੱਗਣਾ ਚਾਹੀਦਾ, ਐਜੂਕੇਸ਼ਨ ਬਾਰੇ ਹੈ, ਹੈਲਥ ਬਾਰੇ ਹੈ, ਕੋਈ ਨਾ ਕੋਈ ਨੈਸ਼ਨਲ।